ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਮੈਂ ਆਪ ਸਭ ਨਾਲ JASSI MANN। ਅੱਜ ਇੱਕੀ ਜੁਲਾਈ ਵੀਹ ਸੌ ਚੌਵੀ ਦਿਨ ਐਤਵਾਰ ਦੀ ਗੱਲ ਕਰਾਂਗੇ ਆਪਾਂ। ਐਤਵਾਰ ਦਾ ਦਿਨ ਹੈ ਤੇ ਪੂਰਨਮਾਸ਼ੀ ਦਾ ਦਿਨ ਹੈ। ਪੂਰਨਮਾਸ਼ੀ ਜੋ ਹੈ ਸ਼ਾਮ ਨੂੰ ਤਿੰਨ ਵੱਜ ਕੇ ਸੰਤਾਲੀ ਮਿੰਟ ਤੱਕ ਰਹਿਣ ਵਾਲੀ ਹੈ ਪੂਰਨਮਾਸ਼ੀ ਦਾ ਪੱਖ, ਤੇ ਗੁਰੂ ਪੂਰਨਿਮਾ ਹੈ। ਗੁਰੂ ਗੁਰੂ ਤੇ ਗੱਲ ਕਰਾਂਗੇ ਆਪਾਂ ਅੱਜ। ਗੁਰੂ ਦਾ ਮਤਲਬ ਹੈ ਸਿੱਖਿਆ, ਗੁਣ ਦੇਣ ਵਾਲਾ। ਹਰ ਚੀਜ਼ ਦਾ ਨਾਮ ਦਾ ਇੱਕ ਮਤਲਬ ਹੁੰਦਾ ਹੈ। ਜਿੱਦਾਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਤਰਕ ਤੋਂ ਬਿਨਾਂ ਫਰਕ ਹੀ ਹੈ, ਜੇ ਤਰਕ ਨਹੀਂ ਹੈ ਤਾਂ ਫਿਰ ਕੀ ਫਰਕ ਹੈ? ਜਦੋਂ ਤਰਕ ਹੈ ਤਾਂ ਫਰਕ ਤਾਂ ਪੈਂਦਾ ਹੈ। ਫਰਕ ਤਾਂ ਪੈਂਦਾ ਮਤਲਬ ਜਦੋਂ ਅਸੀਂ ਚੀਜ਼ ਦੇ ਤਰਕ ਨਾਲ ਚੱਲਦੇ ਹਾਂ, ਲੌਜਿਕ ਨਾਲ ਚੱਲਦੇ ਹਾਂ, ਤਾਂ ਸਮਝ ਕੇ ਚੱਲਦੇ ਹਾਂ, ਤਾਂ ਉਹ ਚੀਜ਼ਾਂ ਸਾਨੂੰ ਬਹੁਤ ਕੁਝ ਸਮਝਾ ਜਾਂਦੀਆਂ ਨੇ। ਸ਼ਬਦਾਂ ਦੇ ਵਿੱਚ ਹੀ ਉਸ ਚੀਜ਼ ਦਾ ਬਹੁਤ ਮਹੱਤਵ ਹੈ। ਸ਼ਬਦ ਨੂੰ ਸੁਣਨਾ ਤੇ ਸ਼ਬਦ ਨੂੰ ਪੜ੍ਹਨਾ ਅਲੱਗ ਚੀਜ਼ ਹੈ, ਸ਼ਬਦ ਨੂੰ ਅਪਣਾਉਣਾ ਵਧੀਆ ਚੀਜ਼ ਆ। ਬਹੁਤ ਸਮਝਦਾਰ ਹੋ ਤੁਸੀਂ, ਹੁਣ ਗੱਲ ਨੂੰ ਲੌਜਿਕ ਨੂੰ ਸਮਝਿਓ। ਗੁਰੂ ਦਾ ਮਤਲਬ ਹੈ ਗੁਣ ਦੇਣ ਵਾਲਾ, ਦੇਵਤਾ ਦਾ ਮਤਲਬ ਹੈ ਦੇਣ ਵਾਲਾ। ਕੋਈ ਵੀ ਚੀਜ਼ ਬਲੈਸਿੰਗ ਹੋ ਗਈ, ਸਭ ਤੋਂ ਜ਼ਿਆਦਾ ਤੇ ਬਲੈਸਿੰਗ ਦੀ ਜ਼ਰੂਰਤ ਹੈ। ਇੱਕ ਸੇਵਾ ਦੀ ਗੱਲ ਕਰਾਂਗੇ ਆਪਾਂ। ਗੁਰੂ ਤੇ ਸੇਵਾ ਜੁੜੇ ਹੋਏ ਆ। ਗੁਰੂ ਦਾ ਆਸ਼ੀਰਵਾਦ ਲੈਣਾ ਬਹੁਤ ਸ਼ੁਭ ਮੰਨਿਆ ਜਾਂਦਾ ਤੇ ਗੁਰੂ ਜੋ ਹੈ ਹਮੇਸ਼ਾ ਗੁਣ ਹੀ ਦਿੰਦਾ ਹੈ। ਗੁਰੂ ਤੁਹਾਡਾ ਕਦੇ ਵੀ ਬੁਰਾ ਜਾਂ ਕਰ ਹੀ ਨਹੀਂ ਸਕਦਾ, ਉਸਨੂੰ ਕਿਸੇ ਚੀਜ਼ ਦਾ ਲਾਲਚ ਹੀ ਨਹੀਂ ਕਿ ਮੇਰੇ ਸੇਵਕ ਮੇਰੇ ਅਨੁਸਾਰ ਚੱਲਣ। ਇਹ ਤੁਹਾਡਾ ਵਿਸ਼ਵਾਸ ਹੈ ਅੰਦਰ ਦਾ ਕਿ ਤੁਸੀਂ ਕਿਸ ਤਰ੍ਹਾਂ ਕਿਸ ਚੀਜ਼ ਨੂੰ ਲੈਂਦੇ ਹੋ, ਅਗਲੇ ਦੇ ਗੁਣ ਲੈਂਦੇ ਹੋ ਕਿ ਅਗਲੇ ਦੀ ਚਰਚਾ ਕਿਸ ਤਰ੍ਹਾਂ ਕਰਦੇ ਹੋ। ਪਰ ਇਹ ਕੁਦਰਤੀ ਤੌਰ ਤੇ ਕਿ ਸਾਰੀ ਕੁਦਰਤ ਸੇਵਾ ਕਰਨ ਵਿੱਚ ਲੱਗੀ ਹੈ। ਸੇਵਾ ਕਿਸੇ ਜ਼ਰੂਰਤਮੰਦ ਦੀ ਕੀਤੀ ਜਾਂਦੀ ਹੈ। ਹੁਣ ਧਿਆਨ ਨਾਲ ਇਸ ਗੱਲ ਨੂੰ ਸੁਣਿਓ, ਕੋਈ ਆਪਾਂ ਨੂੰ ਐ ਨਹੀਂ ਕਿ ਆਪਾਂ ਕਿਸੇ ਚੀਜ਼ ਨੂੰ ਮੁੱਦਾ ਰੱਖ ਕੇ ਗੱਲ ਕਰ ਰਹੇ ਹਾਂ, ਆਪਾਂ ਇੱਕ ਚੀਜ਼ ਦਾ ਲੌਜਿਕ ਜਾਣ ਰਹੇ ਹਾਂ। ਹੁਣ ਸੁਣਿਓ ਕੀ ਹੁੰਦਾ ਏ ਕਿ ਅਸੀਂ ਕਹਿੰਦੇ ਹਾਂ ਕਿ ਸੇਵਾ ਕਰਨੀ ਚਾਹੀਦੀ ਹੈ, ਬਿਲਕੁਲ ਕਰਨੀ ਚਾਹੀਦੀ ਹੈ। ਸੇਵਾ ਤੇ ਉਸ ਦੀ ਕੀਤੀ ਜਾਂਦੀ ਹੈ ਜੋ ਬੇਬਸ ਹੈ। ਸੇਵਾ ਉਸ ਦੀ ਕੀਤੀ ਜਾਂਦੀ ਹੈ ਜੋ ਆਪਣੇ ਕੰਮ ਆਪ ਨਹੀਂ ਕਰ ਸਕਦਾ। ਜਿੱਦਾਂ ਕਿ ਅਸੀਂ ਦੁਨੀਆਂਦਾਰੀ ਦੇ ਇਨਸਾਨ ਬੇਬਸ ਨੇ, ਸੇਵਾ ਕਰ ਰਿਹਾ ਸੂਰਜ, ਸੇਵਾ ਕਰ ਰਹੀ ਹੈ ਧਰਤੀ, ਸੇਵਾ ਕਰ ਰਿਹਾ ਅਸਮਾਨ, ਸੇਵਾ ਕਰ ਰਹੀ ਹੈ ਹਵਾ, ਸਾਨੂੰ ਜੀਵਨ ਦਾਨ ਦੇ ਰਹੀ ਹੈ, ਸੇਵਾ ਕਰ ਰਿਹਾ ਪਾਣੀ, ਸਾਡੇ ਜੀਵਨ ਲਈ ਜ਼ਰੂਰੀ ਹੈ, ਸੇਵਾ ਕਰ ਰਿਹਾ ਸੂਰਜ, ਚਾਰ ਦਿਨ ਨਾ ਨਿਕਲੇ ਹੱਡੀਆਂ ਜੁੜ ਜਾਣ। ਤਾਂ ਬੇਬਸ ਦੀ ਸੇਵਾ ਕੀਤੀ ਜਾਂਦੀ ਹੈ, ਉਸ ਦੀ ਸੇਵਾ ਨਹੀਂ ਕੀਤੀ ਜਾਂਦੀ ਜੋ ਦੁਨੀਆ ਨੂੰ ਚਲਾ ਰਿਹਾ, ਜੋ ਦੁਨੀਆ ਨੂੰ ਦੇ ਰਿਹਾ।
ਹੁਣ ਅਸੀਂ ਕੀ ਕਰ ਰਹੇ ਹਾਂ, ਇਹ ਤੁਸੀਂ ਦੇਖਣਾ ਹੈ। ਆਪਣੇ ਆਪਣੇ ਬਰਾਬਰ ਕਿਸੇ ਨੂੰ ਕਰਨਾ ਇਹ ਸੇਵਾ ਹੈ। ਆਪਣਿਆਂ ਦੀ ਮਦਦ ਕਰਨਾ, ਉਹਨਾਂ ਦੀ ਜ਼ਰੂਰਤ ਮੁਤਾਬਕ ਉਹਨਾਂ ਦੇ ਕੰਮ ਆਉਣਾ, ਇਹ ਅਸਲ ਦੇ ਵਿੱਚ ਅੰਦਰੂਨੀ ਸੇਵਾ ਭਾਵਨਾ ਹੈ ਕਿ ਬਾਈ ਅਸੀਂ ਰੋਟੀ ਖਾ ਰਹੇ ਹਾਂ, ਬੜੀ ਵਧੀਆ ਖਾ ਰਹੇ ਹਾਂ, ਸਾਡਾ ਭਾਈ ਭੈਣ ਚੰਗੀ ਨਹੀਂ ਖਾ ਰਿਹਾ, ਅਸੀਂ ਉਹਨੂੰ ਇਹ ਚੀਜ਼ ਦੇ ਸਕਦੇ ਹਾਂ ਕਿਉਂਕਿ ਸਾਡੇ ਤੋਂ ਜ਼ਰੂਰਤ ਤੋਂ ਜ਼ਿਆਦਾ ਹੈ। ਅਤੇ ਇਕੁਅਲ ਰੱਖਣਾ, ਬਰਾਬਰ ਰੱਖਣਾ, ਜਿੱਦਾਂ ਇਹ ਸੂਰਜ ਸਭ ਦੇ ਲਈ ਬਰਾਬਰ ਹੈ, ਇਹ ਧਰਤੀ ਪੈਰ ਓਨੇ ਹੀ ਆਉਣੇ ਆ, ਲੈਣੀ ਓਨੀ ਆ, ਭਾਵੇਂ ਕਬਜ਼ਾ ਅਸੀਂ ਆਪਣੀ ਪਾਵਰ ਮੁਤਾਬਕ ਜ਼ਿਆਦਾ ਕੀਤਾ ਹੈ, ਪਰ ਇਹ ਸਾਰਿਆਂ ਲਈ ਬਰਾਬਰ ਹੈ। ਇਹਨੇ ਨਹੀਂ ਕਹਿਣਾ ਮੈਂ ਇਹਦੇ ਕੋਲ ਜ਼ਿਆਦਾ ਜਾਣਾ ਅਤੇ ਇਹਦੇ ਕੋਲ ਘੱਟ ਜਾਣਾ। ਉਹਨੇ ਨਹੀਂ ਸੂਰਜ ਦੀ ਰੋਸ਼ਨੀ ਨੇ ਕਹਿਣਾ ਕਿ ਮੈਂ ਇੱਥੇ ਇਹਦੇ ਕੋਲ ਨਹੀਂ ਆਉਣਾ ਅਤੇ ਮੈਂ ਸਿਰਫ ਇਹਦੇ ਕੋਲ ਆਉਣਾ। ਉਹ ਹਰ ਚੀਜ਼ ਜਗ੍ਹਾ 'ਤੇ ਬਰਾਬਰ ਹੈ। ਤਾਂ ਇਸੇ ਤਰ੍ਹਾਂ ਇਹ ਦੁਨੀਆਂਦਾਰੀ ਦੇ ਵਿੱਚ ਜਦੋਂ ਅਸੀਂ ਆਏ ਹਾਂ, ਅਗਰ ਅਸੀਂ ਸੇਵਾ ਦੀ ਗੱਲ ਕਰੀਏ ਤਾਂ ਸੇਵਾ ਹਮੇਸ਼ਾ ਜ਼ਰੂਰਤਮੰਦ ਦੀ ਕੀਤੀ ਜਾਂਦੀ ਆ, ਉਸ ਨੂੰ ਬਰਾਬਰ ਕਰਨ ਲਈ ਜਾਂ ਉਸਦੀ ਮਦਦ ਕਰਨ ਲਈ ਜਾਂ ਉਸਦੀ ਹੈਲਪ ਕਰਨ ਲਈ, ਜਾਂ ਉਸ ਕੋਲ ਉਹ ਚੀਜ਼ ਨਹੀਂ ਕਰ ਸਕਦਾ ਤਾਂ ਉਸ ਕੁਦਰਤ ਦੀ ਸੇਵਾ ਅਸੀਂ ਨਹੀਂ ਕਰ ਸਕਦੇ ਕਿਉਂਕਿ ਕੁਦਰਤ ਸਾਡੇ ਤੋਂ ਉੱਪਰ ਹੈ। ਉਸ ਪਰਮਾਤਮਾ ਦੀ ਸੇਵਾ ਅਸੀਂ ਨਹੀਂ ਕਰ ਸਕਦੇ, ਉਸ ਨੂੰ ਅਸੀਂ ਬਣਾ ਨਹੀਂ ਸਕਦੇ ਕਿਉਂਕਿ ਉਹ ਸਾਡੇ ਤੋਂ ਉੱਪਰ ਹੈ। ਇਸੇ ਤਰ੍ਹਾਂ ਗੁਰੂ ਹੈ। ਅੱਜ ਗੁਰੂ ਪੂਰਨਿਮਾ ਹੈ। ਗੁਰੂ ਪੂਰਨਿਮਾ 'ਤੇ ਆਪਣੇ ਗੁਰੂ ਜਿਹਨੂੰ ਵੀ ਤੁਸੀਂ ਰਿਸਪੈਕਟ ਕਰਦੇ ਹੋ, ਮੰਨਦੇ ਹੋ, ਉਹਨਾਂ ਦਾ ਆਸ਼ੀਰਵਾਦ ਅੰਦਰੋਂ ਦਿਲ ਤੋਂ ਧੰਨਵਾਦ ਕਰਕੇ ਲਓ। ਕਿਸੇ ਦਾ ਦਿੱਤਾ ਗਿਆ ਇੱਕ ਵੀ ਗੁਣ ਅਗਰ ਤੁਹਾਡੀ ਜ਼ਿੰਦਗੀ ਬਦਲਦਾ ਹੈ ਤਾਂ ਉਹ ਤੁਹਾਡਾ ਗੁਰੂ ਹੀ ਹੈ, ਕਿਉਂਕਿ ਉਸਨੇ ਤੁਹਾਨੂੰ ਗੁਣ ਦਿੱਤਾ ਹੈ, ਉਸਨੇ ਤੁਹਾਨੂੰ ਆਸ਼ੀਰਵਾਦ ਦਿੱਤਾ ਹੈ। ਠੀਕ ਹੈ ਕਿ ਨਹੀਂ? ਅੱਜ ਗੁਰੂ ਪੂਰਨਿਮਾ 'ਤੇ ਆਪਣੇ ਈਸ਼ਟ ਨੂੰ ਮੱਥਾ ਟੇਕਣਾ, ਉਸ ਦੀ ਰਿਸਪੈਕਟ ਕਰਨਾ ਕਿ ਉਸ ਦੇ ਬਣਾਏ ਰਸਤੇ 'ਤੇ, ਉਸ ਦੇ ਦੱਸੇ ਰਸਤੇ 'ਤੇ, ਉਸ ਦੇ ਦਿੱਤੇ ਗੁਣ 'ਤੇ ਸਾਡੀ ਜ਼ਿੰਦਗੀ 'ਚ ਚਾਨਣ ਹੋਇਆ, ਅਸੀਂ ਉਸ ਚੀਜ਼ ਨੂੰ ਮੰਨਿਆ ਨਾ ਕਿ ਪੜ੍ਹਿਆ। ਉਹ ਅਸਲ ਦੇ ਵਿੱਚ ਅਸਲ ਦੇ ਵਿੱਚ ਸਹੀ ਆਸ਼ੀਰਵਾਦ ਹੈ ਤੁਹਾਡੇ ਗੁਰੂ ਦਾ ਤੁਹਾਡੇ ਲਈ। ਪੂਰਨਮਾਸ਼ੀ ਜੋ ਹੈ, ਪੂਰਨਮਾਸ਼ੀ 'ਤੇ ਚੰਦਰਮਾ ਪੂਰਨ ਹੁੰਦਾ, ਮਤਲਬ ਪੂਰਾ ਚੰਦਰ ਹੁੰਦਾ ਹੈ, ਧਰਤੀ 'ਤੇ ਦਿਖਦਾ ਹੈ, ਧਰਤੀ 'ਤੇ ਦਿਖਦਾ ਹੈ, ਧਰਤੀ ਨੂੰ ਪ੍ਰਕਾਸ਼ਿਤ ਕਰਦਾ ਹੈ, ਰਾਤ ਦੇ ਸ਼ਨੀ ਦੇ ਹਨੇਰੇ ਨੂੰ ਖਤਮ ਕਰਦਾ ਹੈ, ਹੈ ਨਾ? ਤਾਂ ਬੜੀ ਪਾਵਰ ਹੈ ਜੀ ਚੰਦਰਮਾ 'ਚ, ਬੜੀ ਪਾਵਰ ਹੈ। ਹੁਣ ਜਵਾਰ ਭਾਟਾ ਆਉਂਦਾ, ਆਪਾਂ ਸਾਰਿਆਂ ਨੇ ਬੱਚਿਆਂ ਨੇ ਪੜ੍ਹਿਆ ਏ ਕਿ ਜਵਾਰ ਭਾਟਾ ਪੂਰਨਮਾਸ਼ੀ ਨੂੰ ਆਉਂਦਾ ਅਤੇ ਪਾਣੀ ਉਛਲ ਉਛਲ ਕੇ ਉੱਪਰ ਨੂੰ ਜਾਂਦਾ, ਕਮਲਾ ਥੋੜ੍ਹਾ ਹੋ ਜਾਂਦਾ ਪਾਣੀ। ਪਾਣੀ ਨੂੰ ਕੌਣ ਖਿੱਚ ਰਿਹਾ? ਇਹ ਇਹ ਇੱਕ ਸਾਇੰਸ ਆ, ਆਪਾਂ ਇਹ ਪੜ੍ਹੀ ਆ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਜਿਹੜਾ ਬਲ ਸੂਰਜ ਚੰਦਰਮਾ ਦੇ ਵਿੱਚ ਹੈ ਉਹ ਪਾਣੀ ਨੂੰ ਖਿੱਚ ਸਕਦਾ, ਤਾਂ ਤੁਹਾਡੇ ਮਨ ਦੀਆਂ ਤਰੰਗਾਂ, ਤੁਹਾਡੀ ਸੋਚ, ਤੁਹਾਡੇ ਦਿਮਾਗ ਅਤੇ ਤੁਹਾਡੀ ਬਾਡੀ ਦੇ ਅੰਦਰ ਚੇਂਜ ਕਿਵੇਂ ਨਹੀਂ ਕਰ ਸਕਦਾ ਬਈ? ਉਸ ਦੇ ਅੰਦਰ ਹੀ ਤਾਂ ਸਾਡਾ ਜੀਵਨ ਹੈ।
ਹੈ ਨਾ? ਤਾਂ ਬੜੀ ਮਹੱਤਤਾ ਪੂਰਨਮਾਸ਼ੀ ਦੀ। ਪਾਵਰ ਨੂੰ ਮਹਿਸੂਸ ਕਰੋ, ਚੰਦਰ ਨੂੰ ਦੇਖੋ, ਨਮਸਕਾਰ ਕਰੋ, ਉਸ ਦੀ ਐਨਰਜੀ ਨੂੰ ਆਪਣੀਆਂ ਅੱਖਾਂ, ਆਪਣੇ ਦਿਮਾਗ, ਆਪਣੇ ਮਨ ਦੀ ਸ਼ਾਂਤੀ ਲਈ ਯੂਜ਼ ਕਰਨਾ ਹੈ, ਠੀਕ ਹੈ। ਇਸ ਇੱਕ ਪੂਰਨਮਾਸ਼ੀ ਦਾ ਉਪਾਅ ਵੀ ਮੈਂ ਤੁਹਾਨੂੰ ਇਸ ਪ੍ਰੋਗਰਾਮ ਦੇ ਅਖੀਰ ਵਿੱਚ ਦੱਸੂੰਗੀ ਤੇ ਨਾਲ ਪੂਰਨਮਾਸ਼ੀ ਤੇ ਆਪਣੇ ਗੁਰੂ ਦਾ ਆਸ਼ੀਰਵਾਦ ਜ਼ਰੂਰ ਲੈਣਾ। ਕਿਤੇ ਜਾਣ ਦੀ ਲੋੜ ਨਹੀਂ ਹੈ, ਮੰਦਰ ਰਿਸਪੈਕਟ ਹੈ ਤਾਂ ਅੰਦਰ ਅੰਦਰ ਤੋਂ ਹੀ ਤੁਸੀਂ ਉਸ ਜਗ੍ਹਾ ਤੇ ਪਹੁੰਚ ਸਕਦੇ ਹੋ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ, ਕਿਉਂਕਿ ਤਾਰਾਂ ਤੇ ਗੁਰੂ ਦੀਆਂ ਤੁਹਾਡੇ ਮਨ ਦੇ ਨਾਲ ਜੁੜੀਆਂ ਹੋਣੀਆਂ ਚਾਹੀਦੀਆਂ ਨੇ, ਹੈ ਨਾ? ਬਾਕੀ ਧਾਰਮਿਕ ਸਥਾਨ ਤੇ ਜਾਣਾ, ਇਸ਼ਨਾਨ ਕਰਨਾ, ਪੀਲੇ ਫੁੱਲ ਚੜਾਉਣਾ, ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ, ਘਰ ਵਿੱਚ ਮਾਤਾ ਪਿਤਾ ਦੀ ਰਿਸਪੈਕਟ ਕਰਨਾ ਕਿਸੇ ਤੀਰਥ ਤੋਂ ਘੱਟ ਨਹੀਂ ਹੈ। ਸਭ ਤੋਂ ਵੱਡਾ ਗੁਰੂ ਸਾਡੇ ਮਾਤਾ ਪਿਤਾ ਨੇ ਤੇ ਉਸ ਤੋਂ ਬਾਅਦ ਕੁਦਰਤ ਹੈ। ਉਸ ਤੋਂ ਪਹਿਲਾਂ ਵੀ ਤੁਸੀਂ ਕੁਦਰਤ ਨੂੰ ਲੈ ਸਕਦੇ ਹੋ, ਪਰ ਸਭ ਤੋਂ ਪਹਿਲਾਂ ਤੇ ਉਸ ਨੂੰ ਹੀ ਮੰਨਿਆ ਜਾਂਦਾ ਹੈ ਜਿਸ ਨੇ ਜਿਸ ਦੁਆਰਾ ਅਸੀਂ ਇਸ ਧਰਤੀ ਤੇ ਆਏ ਹਾਂ। ਕਿਹਨੇ ਭੇਜਿਆ ਇਹ ਤੇ ਦੂਜੀ ਗੱਲ ਹੋ ਗਈ, ਕਿੱਦਾਂ ਆਏ, ਕਿਉਂ ਆਏ, ਕਿਸ ਮਕਸਦ ਲਈ ਆਏ, ਇਹ ਤੀਜੀ ਗੱਲ ਹੋ ਗਈ। ਪਹਿਲੀ ਗੱਲ ਤਾਂ ਇਹੀ ਹੈ ਨਾ ਕਿ ਮਾਤਾ ਪਿਤਾ ਨੇ ਜਿਨ੍ਹਾਂ ਦੁਆਰਾ ਅਸੀਂ ਇਸ ਜੀਵਨ ਨੂੰ ਜਿਉ ਰਹੇ ਹਾਂ। ਹੀਲਾ ਵਸੀਲਾ ਉਸਨੇ ਬਣਾਇਆ, ਇਹ ਉਹਦੀ ਹੈ, ਪਰ ਅਸੀਂ ਤੇ ਇਸ ਦੁਨੀਆ ਵਿੱਚ ਮਾਤਾ ਪਿਤਾ ਦੇ ਜੋ ਹੈ ਉਸ ਕਰਮਾਂ ਦੇ ਫਲ ਹਾਂ, ਤਾਂ ਅਸੀਂ ਉਸ ਫਲ ਨੂੰ ਕਿਸ ਤਰ੍ਹਾਂ ਖਾਣਾ, ਕਿਸ ਤਰ੍ਹਾਂ ਲੈਣਾ, ਕਿਸ ਤਰ੍ਹਾਂ ਦੇਣਾ, ਤਾਂ ਉਸ ਦਰਖਤ ਨੂੰ ਮੰਨਣਾ ਹੀ ਸਾਡੇ ਆ ਜਿਸ ਤੇ ਅਸੀਂ ਲੱਗੇ ਹਾਂ, ਨਹੀਂ ਤਾਂ ਇਸ ਕਰਕੇ ਮਾਤਾ ਪਿਤਾ ਦੀ ਰਿਸਪੈਕਟ ਕਰਨੀ ਸਭ ਤੋਂ ਜ਼ਰੂਰੀ ਹੈ। ਮਾਤਾ ਪਿਤਾ ਦੇ ਪੈਰੀਂ ਹੱਥ ਲਗਾਉਣੇ ਉਸ ਤੋਂ ਜ਼ਿਆਦਾ ਜ਼ਰੂਰੀ। ਕੋਈ ਕੁਛ ਕਰਨ ਦੀ ਲੋੜ ਨਹੀਂ ਹੈ, ਸਾਰੇ ਗ੍ਰਹਿ ਸਹੀ ਨੇ। ਅਗਰ ਤੁਸੀਂ ਆਪਣੇ ਮਾਂ ਪਿਓ ਨਾਲ ਬਹਿਸਬਾਜ਼ੀ ਨਹੀਂ ਕਰਦੇ, ਤੁਸੀਂ ਆਪਣੇ ਮਾਤਾ ਪਿਤਾ ਦੀ ਅੰਦਰੋਂ ਰਿਸਪੈਕਟ ਕਰਦੇ ਹੋ, ਉਹਨਾਂ ਨੂੰ ਪਿਆਰ ਕਰਦੇ ਹੋ, ਬੜੀ ਇੱਜ਼ਤ ਮਾਣ ਹੈ ਤੁਹਾਡੇ ਮਨ ਦੇ ਅੰਦਰ। ਕਈਆਂ ਦੇ ਇਸ ਦੁਨੀਆ 'ਚ ਨੇ ਤੇ ਕਈਆਂ ਦੇ ਇਸ ਦੁਨੀਆ ਵਿੱਚ ਨਹੀਂ ਨੇ। ਜਿਨ੍ਹਾਂ ਦੇ ਨਹੀਂ, ਉਹਨਾਂ ਨੂੰ ਸਿਰਫ ਉਹਨਾਂ ਦੀ ਐਨਰਜੀ ਨੂੰ ਮਹਿਸੂਸ ਕਰਨਾ ਹੀ ਬਹੁਤ ਵਧੀਆ ਹੁੰਦਾ ਹੈ, ਹੈ ਨਾ? ਤਾਂ ਚਲੋ, ਅੱਜ ਦੇ ਦਿਨ ਗੁਰੂ ਪੂਰਨਿਮਾ ਤੇ ਵਿਸ਼ ਕੁੰਭ ਯੋਗ ਰਹੇਗਾ ਤੇ ਗ੍ਰਹਿਾਂ ਮੁਤਾਬਕ ਜੋ ਰਾਹੂ ਕਾਲ ਦਾ ਟਾਈਮ ਹੈ ਉਹ ਵੀ ਤੁਹਾਨੂੰ ਦੱਸ ਦਈਏ। ਐਤਵਾਰ ਵਾਲੇ ਦਿਨ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੰਦਰਮਾ ਜੋ ਨੇ ਉਹ ਚਲੇ ਗਏ ਸੂਰਜ ਸ਼ੁੱਕਰ ਦੇ ਸਾਹਮਣੇ। ਸੂਰਜ ਤੇ ਸ਼ੁੱਕਰ ਦੇ ਸਾਹਮਣੇ ਚੰਦਰ ਦਾ ਜਾਣਾ ਪੂਰਨਮਾਸ਼ੀ ਹੁੰਦਾ। ਤੁਸੀਂ ਜਾਣਦੇ ਹੋ ਕਿ ਸੂਰਜ ਦੇ ਸਾਹਮਣੇ ਜਦੋਂ ਚੰਦਰ ਹੋਵੇ ਤਾਂ ਪੂਰਨਮਾਸ਼ੀ, ਸੂਰਜ ਦੇ ਨਾਲ ਜਦੋਂ ਚੰਦਰ ਹੋਵੇ ਤਾਂ ਮੱਸਿਆ ਦਾ ਪੱਖ ਹੁੰਦਾ ਹੈ। ਤਾਂ ਸੂਰਜ ਦੇ ਨਾਲ ਸ਼ੁੱਕਰ ਵੀ ਹੈ, ਤਾਂ ਇਸ ਕਰਕੇ ਸੂਰਜ, ਸ਼ੁੱਕਰ ਤੇ ਚੰਦਰ ਦਾ ਇਨਡਾਇਰੈਕਟ ਵੇ ਨਾਲ ਯੋਗ ਬਣੇਗਾ ਤੇ ਗੁਰੂ ਪੂਰਨਿਮਾ ਤੇ ਸ਼ੁਭ ਫਲ ਮਿਲੇ ਤੁਹਾਨੂੰ ਸਾਰਿਆਂ ਨੂੰ। ਇਸ ਦੇ ਲਈ ਕਿਹੜੀ ਰਾਸ਼ੀ ਵਾਲਿਆਂ ਨੇ ਕੀ ਕਰਨਾ, ਇਸ ਤੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਿੱਦਾਂ ਦਾ ਜਾਏਗਾ ਗੁਰੂ ਪੂਰਨਿਮਾ ਦਾ ਇਹ ਦਿਨ। ਤੇ ਗੁਰੂ ਜੋ ਬ੍ਰਹਿਸਪਤ ਦਾ ਕਾਰਕ, ਤੁਹਾਡੀ ਕਿਸਮਤ ਦਾ ਮਾਲਕ, ਬਿਰਾਜਮਾਨ ਹੈ ਧਨ ਸਥਾਨ ਵਿੱਚ ਮੰਗਲ ਦੇ ਨਾਲ। ਤਾਂ ਮੰਗਲ ਬ੍ਰਹਿਸਪਤ ਦੀ ਯੁਤੀ ਬਣੀ ਹੋਈ ਹੈ ਤੇ ਚੰਦਰ ਤੁਹਾਡੇ ਦਸਵੇਂ ਸਥਾਨ ਵਿੱਚ ਤੇ ਨਕਸ਼ਤਰ ਜੋ ਚੱਲ ਰਿਹਾ ਹੈ ਉਹ ਹੈ ਸੂਰਜ ਦਾ, ਤੇ ਸੂਰਜ ਤੁਹਾਡਾ ਮਿੱਤਰ।
ਕੇਸਰ ਮੱਥੇ ਤੇ ਲਗਾਉਣਾ ਹੈ ਤੇ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰ ਲੈਣਾ ਹੈ। ਜਿਹਨੂੰ ਵੀ ਤੁਸੀਂ ਮੰਨਦੇ ਹੋ, ਸਵੇਰੇ ਉੱਠ ਕੇ ਉਸਨੂੰ ਨਮਸਕਾਰ ਕਰ ਲੈਣੀ ਹੈ। ਤੇ ਗੁਰੂ, ਇੱਕ ਟੀਚਰ ਵੀ ਤੁਹਾਡਾ ਗੁਰੂ ਹੀ ਹੈ ਜੀ, ਜਿਹਨੇ ਤੁਹਾਨੂੰ ਸਿੱਖਿਆ ਦਿੱਤੀ ਹੈ, ਜਿਹਨੇ ਤੁਹਾਨੂੰ ਸਹੀ ਰਸਤੇ ਤੇ ਪਾਇਆ ਤੇ ਜਿਸ ਦੁਆਰਾ ਤੁਹਾਡਾ ਘਰ ਚੱਲ ਰਿਹਾ। ਤੇ ਅਗਰ ਤੁਸੀਂ ਪੜ੍ਹੇ ਲਿਖੇ ਹੋ, ਅੱਛੀ ਪੜ੍ਹਾਈ ਕੀਤੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਆਪਣਾ ਆਈਡਲ ਮੰਨਦੇ ਹੋ, ਉਸ ਨੂੰ ਮਿਲੋ, ਉਸਦਾ ਧੰਨਵਾਦ ਕਰੋ ਉਸ ਦੇ ਲਈ ਕਿ ਤੂੰ ਮੈਨੂੰ ਬੜੀ ਵਧੀਆ ਰਸਤੇ ਤੇ ਪਵਾਇਆ ਤੇ ਜਿਸ ਕਰਕੇ ਮੈਂ ਅੱਜ ਰੋਟੀ ਰੋਟੀ ਖਾ ਰਿਹਾ, ਰੋਜੀ ਰੋਟੀ ਮੇਰੀ ਚੱਲ ਰਹੀ ਹੈ, ਕੰਮ ਕਾਰ ਮਿਲਿਆ ਮੈਨੂੰ। ਤਾਂ ਜ਼ਰੂਰੀ ਨਹੀਂ ਹੈ, ਉਹ ਐਨਰਜੀ ਤੇ ਕੁਦਰਤ ਤੇ ਹਮੇਸ਼ਾ ਤੁਹਾਡੇ ਨਾਲ ਹੈ, ਹੈ ਨਾ। ਤਾਂ ਪੀਲੇ ਫੁੱਲ ਆਪਣੇ ਇਸ਼ਟ ਨੂੰ ਚੜ੍ਹਾਉਣਾ ਤੇ ਉਸਦਾ ਧੰਨਵਾਦ ਕਰਨਾ ਜਿਸ ਨੇ ਤੁਹਾਡੀ ਮਦਦ ਕੀਤੀ ਹੈ, ਬਹੁਤ ਵਧੀਆ ਰਹੇਗਾ। ਤੇ ਕੇਸਰ ਮੱਥੇ ਤੇ ਲਾ ਲਿਓ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਆਪਣੀ ਸਿਹਤ ਸੰਭਾਲਣੀ ਜ਼ਰੂਰੀ ਹੈ। ਗੰਗਾ ਜਲ ਪਾਣੀ ਚ ਪਾ ਕੇ ਇਸ਼ਨਾਨ ਕਰਨਾ ਅੱਜ ਦੇ ਦਿਨ ਤੁਹਾਡੇ ਲਈ ਸ਼ੁਭ ਰਹੇਗਾ। ਬ੍ਰਹਿਸਪਤ ਲਗਨ ਵਿੱਚ ਹੈ। ਪੀਲੇ ਰੰਗ ਦਾ ਕੱਪੜਾ ਕਿਸੇ ਜ਼ਰੂਰਤਮੰਦ ਨੂੰ ਦਾਨ ਕਰਨ ਤੇ ਸਮਝੋ ਬ੍ਰਹਿਸਪਤ ਲਗਨ ਵਿੱਚ ਸਹੀ ਫਲ ਦੇ ਜਾਂਦਾ ਹੈ। ਚਲੋ ਬ੍ਰਹਿਸਪਤ ਲਗਨ 'ਚ ਵੈਸੇ ਬਰੋਟੇ ਦਾ ਕਾਰਕ ਮੰਨਿਆ ਜਾਂਦਾ। ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਕਿਸੇ ਪਿੱਪਲ ਦੀ ਜੜ ਤੋਂ ਪਾਓ, ਰੋਗ ਬਿਮਾਰੀ ਤੋਂ ਤੁਹਾਨੂੰ ਫਾਇਦਾ ਹੋਏਗਾ, ਮਤਲਬ ਨਹੀਂ ਲੱਗੇਗੀ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮੈਡੀਟੇਸ਼ਨ ਕਰਨੀ ਅੱਜ ਜ਼ਰੂਰੀ ਰਹੇਗੀ। ਚੰਦਰ ਅੱਠਵੇਂ ਸਥਾਨ ਵਿੱਚ ਹੈ, ਮਨ ਵਾਰ-ਵਾਰ ਨੈਗੇਟਿਵ ਚੀਜ਼ਾਂ ਵੱਲ ਭੱਜੇਗਾ, ਪਰ ਹਿੰਮਤ ਨਾਲ ਕੀਤੇ ਕੰਮ ਸਕਸੈਸ ਦੇਣਗੇ। ਸੋਚੋ ਕਿ ਕਰ ਲੈਣਾ, ਹੋ ਜਾਣਾ, ਤੇ ਅਸੀਂ ਉਸ ਐਨਰਜੀ ਨੂੰ ਨਾਲ ਲੈ ਕੇ ਚੱਲਣਾ। ਚੰਦਨ ਮੱਥੇ ਤੇ ਲਗਾਉਣਾ, ਚੰਦਨ ਦੀ ਲੱਕੜ ਮੰਦਰ ਰੱਖਣਾ, ਤੇ ਜੋ ਕਿਉਂਕਿ ਚੰਦਰ ਅੱਠਵੇਂ ਸਥਾਨ ਵਿੱਚ ਹੈ, ਡੂੰਘੇ ਪਾਣੀ 'ਚ ਨਹੀਂ ਜਾਣਾ ਕਿਤੇ ਵੀ। ਤੇ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਸੂਰਜ ਯਾਨੀ ਕਿ ਗੁੜ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਗੁਰੂ ਪੂਰਨਿਮਾ ਤੇ ਖਾਸ ਇਹ ਰਹੇਗਾ ਕਿ ਜਿਹਨੂੰ ਵੀ ਤੁਸੀਂ ਆਪਣਾ ਗੁਰੂ ਮੰਨਦੇ ਹੋ ਉੱਥੇ ਫਲ ਦਾਨ ਦਿਓ। ਫਲਾਂ ਦਾ ਦਾਨ ਕਰਨਾ ਬੜਾ ਸ਼ੁਭ ਰਹੇਗਾ ਤੁਹਾਡੇ ਲਈ, ਕਿਉਂਕਿ ਬੁੱਧ ਧਨ ਸਥਾਨ ਵਿੱਚ ਹੈ ਤੇ ਬੁੱਧ ਦੀ ਵਜ੍ਹਾ ਨਾਲ ਕੁਝ ਬਿਜ਼ਨਸ ਤੌਰ ਤੇ ਪਰੇਸ਼ਾਨੀ ਆ ਰਹੀ ਹੈ, ਤਾਂ ਫਲ ਧਾਰਮਿਕ ਸਥਾਨ ਤੇ ਰੱਖੋ। ਕਿਤੇ ਜਾ ਰਹੇ ਹੋ ਤਾਂ ਜ਼ਰੂਰੀ ਨਹੀਂ ਜਾ ਰਹੇ ਤਾਂ ਦੂਰ ਤੋਂ ਹੀ ਦੂਰ ਤੋਂ ਹੀ ਝੂਲਦੇ ਹੋਏ ਝੰਡੇ ਨਿਸ਼ਾਨ ਸਾਹਿਬ ਨੂੰ ਜਾਂ ਮੰਦਰ ਕੋਈ ਝੰਡਾ ਲੱਗਿਆ ਤਾਂ ਉਸ ਨੂੰ ਮੱਥਾ ਟੇਕੋ ਕਿ ਪਰਮਾਤਮਾ ਸਾਡੇ ਵੀ ਝੰਡੇ ਝੂਲ ਜਾਣ ਤਾਂ ਕਿ ਕੇਤੂ ਤੀਸਰੇ ਸਥਾਨ ਵਿੱਚ ਸ਼ੁਭ ਫਲ ਦੇਵੇ। ਪੂਰਨਮਾਸ਼ੀ ਤੇ ਚੰਦਰ ਦੇ ਦਰਸ਼ਨ ਤੁਸੀਂ ਜ਼ਰੂਰ ਕਰਨੇ ਨੇ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੀ ਚੰਦਰਮਾ ਹੈ। ਥੋੜ੍ਹੀ ਦੇਰ ਦੇਖੋ ਉਸ ਨੂੰ ਤੇ ਮਹਿਸੂਸ ਕਰੋ ਤੇ ਸ਼ੁਭ ਫਲ ਮਿਲਣਗੇ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਚੱਲ ਰਹੇ ਆ, ਗੁਰੂ ਪੂਰਨਿਮਾ ਤੇ ਸੂਰਜ ਸ਼ੁੱਕਰ ਦੀ ਜੁਤੀ ਬਾਰ੍ਹਵੇਂ ਸਥਾਨ ਵਿੱਚ, ਤੁਹਾਡੇ ਲਗਨ ਦਾ ਮਾਲਕ ਹੈ ਸੂਰਜ, ਤੇ ਨਾਲ ਚੰਦਰ ਜੋ ਹੈ ਉਹ ਚੱਲ ਰਿਹਾ ਤੁਹਾਡੇ ਛੇਵੇਂ ਸਥਾਨ ਵਿੱਚ, ਹੈ ਨਾ। ਛੇਵੇਂ ਚੰਦਰ ਜੋ ਹੈ, ਸੂਰਜ ਦੀ ਦ੍ਰਿਸ਼ਟੀ ਤਾਂ ਚਲੋ ਪੈ ਹੀ ਰਹੀ ਹੈ, ਨਾਲ ਨਕਸ਼ਤਰ ਜੋ ਹੈ ਉਹ ਸੂਰਜ ਦਾ ਹੀ ਹੈ, ਤਾਂ ਇਸ ਕਰਕੇ ਪੂਰਾ ਕੌਨਫੀਡੈਂਸ ਤੁਹਾਡਾ ਬਣੇਗਾ। ਇਨਵੈਸਟਮੈਂਟ ਜ਼ਿਆਦਾ ਹਜੇ ਨਹੀਂ ਕਰਨੀ, ਪਰ ਕੰਮਾਂ ਕਾਰਾਂ ਦੀ ਤਰਕੀਬ ਤੁਹਾਡੀ ਠੀਕ ਠਾਕ ਜਾਏਗੀ। ਤੇ ਚੰਦਰ ਨੂੰ ਕਿਉਂਕਿ ਛੇਵੇਂ ਸਥਾਨ ਵਿੱਚ ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਤਾਂ ਕਰਨਾ ਨਹੀਂ ਹੈ, ਪਰ ਅੱਜ ਦਿਨ ਤੋਂ ਹੀ ਪੂਰਾ ਦਿਨ ਸ਼ਾਮ ਤੱਕ ਪੂਰਨਮਾਸ਼ੀ ਦਾ ਪੱਖ ਰਹਿਣ ਵਾਲਾ ਹੈ, ਤਾਂ ਤੁਸੀਂ ਦਿਨ 'ਚ ਹੀ ਕੰਜਕਾਂ ਨੂੰ ਖੀਰ ਖਾਣ ਨੂੰ ਦੇ ਸਕਦੇ ਹੋ, ਵਧੀਆ ਰਹੇਗਾ। ਆਪ ਮਿੱਠਾ ਰਾਤ ਨੂੰ ਨਹੀਂ ਖਾਣਾ, ਠੀਕ ਆ।
ਜੇ ਦੇਖਿਆ ਜਾਵੇ ਤਾਂ ਗੁਰੂ ਪੂਰਨਿਮਾ ਤੇ ਤੁਸੀਂ ਜੋ ਅਗਰ ਕਿਸੇ ਲੰਗਰ ਵਿੱਚ ਕੁਛ ਹਰੀਆਂ ਸਬਜ਼ੀਆਂ ਦੇ ਦਿਓ ਤਾਂ ਲਗਨ 'ਚ ਬੈਠਾ ਬੁੱਧ ਦਾ ਸ਼ੁਭ ਫਲ ਮਿਲ ਜਾਏਗਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਗੁਰੂ ਪੂਰਨਿਮਾ ਤੇ ਚੰਦਰ ਤੁਹਾਡੇ ਪੰਜਵੇਂ ਸਥਾਨ ਵਿੱਚ, ਮਿਸ਼ਰੀ ਚੌਲ ਜਲ ਪ੍ਰਵਾਹ ਕਰ ਦਿਓ ਅਗਰ ਕਿਸੇ ਵੀ ਜਗ੍ਹਾ ਤੇ ਜਾ ਰਹੇ ਹੋ ਜਾਂ ਰਸਤੇ 'ਚ ਕੋਈ ਪਾਣੀ ਆਉਂਦਾ ਹੈ ਤਾਂ ਵਧੀਆ ਰਹੇਗਾ। ਦੂਸਰੀ ਗੱਲ ਇਹ ਹੈ ਕਿ ਨਕਸ਼ਤਰ ਸੂਰਜ ਦਾ ਥੋੜ੍ਹੀ ਬਹੁਤੀ ਖੱਜਲ ਖੁਆਰੀ ਤੇ ਭੱਜ ਨੱਠ ਬਣਾਈ ਰੱਖੇਗਾ। ਤੀਸਰੀ ਗੱਲ ਕਿ ਚੰਦਰ ਤੁਹਾਡੀ ਇਨਕਮ ਦਾ ਮਾਲਕ ਹੈ ਤੇ ਚੰਦਰ ਦੇ ਦਰਸ਼ਨ ਕਰਨੇ, ਮੱਥਾ ਟੇਕਣਾ ਇੱਕ ਦਿਨ ਪਹਿਲਾਂ ਵੀ ਤੇ ਦਿਨ 'ਚ ਵੀ, ਸ਼ਾਮ ਨੂੰ ਹੀ ਜਦੋਂ ਉਸ ਤੋਂ ਪਹਿਲਾਂ ਪਹਿਲਾਂ ਹੀ ਮੱਥਾ ਟੇਕ ਦਿਓ ਤਾਂ ਵਧੀਆ ਰਹੇਗਾ। ਚੰਦਰ ਦਾ ਪੂਰਾ ਪ੍ਰਭਾਵ, ਧਰਤੀ ਦੀ ਐਨਰਜੀ ਸ਼ੁਭ ਰਵੇ ਤਾਂ ਮਾਂ ਦੇ ਪੈਰੀਂ ਹੱਥ ਲਾਓ। ਸਭ ਤੋਂ ਵਧੀਆ ਕੀ ਹੈ ਕਿ ਕੱਚੀ ਲੱਸੀ ਲੈ ਕੇ ਮਾਂ ਦੇ ਪੈਰਾਂ ਨੂੰ ਧੋ ਦਿਓ, ਸਮਝੋ ਸਾਰੀ ਚੀਜ਼ਾਂ ਦਾ ਫਲ ਮਿਲ ਜਾਂਦਾ ਹੈ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚੰਦਰ ਚੌਥੇ ਸਥਾਨ ਵਿੱਚ ਹੈ। ਚੌਲ, ਹਲਦੀ, ਦੁੱਧ ਅੱਜ ਤੁਸੀਂ ਚੱਲਦੇ ਪਾਣੀ 'ਚ ਵਹਾਉਂਦੇ ਹੋ ਦਿਨ ਦੇ ਟਾਈਮ ਤੇ। ਭਾਵੇਂ ਚੰਦਰਮਾ ਸਾਨੂੰ ਨਹੀਂ ਦਿਖ ਰਿਹਾ ਪਰ ਪੂਰਨਮਾਸ਼ੀ ਦਾ ਪੱਖ ਤਾਂ ਹੈ, ਚੰਦਰ ਤਾਂ ਹੈ, ਉਹ ਸੂਰਜ ਕਰਕੇ ਜ਼ਿਆਦਾ ਸਾਨੂੰ ਨਹੀਂ ਦਿਖਦਾ, ਉਸਦੀ ਪਾਵਰ ਹੀ ਜ਼ਿਆਦਾ ਹੈ। ਹੁਣ ਜਿਹਦੀ ਜਾ ਪਾਵਰ ਜ਼ਿਆਦਾ ਹੋਵੇ ਉਹ ਜ਼ਿਆਦਾ ਹੀ ਚਮਕਦਾ, ਉਹ ਜ਼ਿਆਦਾ ਦਿਖਦਾ। ਤਾਂ ਤੁਸੀਂ ਕੀ ਕਰਨਾ ਹੈ, ਚੌਲ, ਹਲਦੀ, ਦੁੱਧ ਲੰਗਰ 'ਚ ਵੀ ਦੇ ਸਕਦੇ ਹੋ, ਜਲ ਪ੍ਰਵਾਹ ਵੀ ਕਰ ਸਕਦੇ ਹੋ, ਦਿਨ ਵਧੀਆ ਹੋ ਜਾਏਗਾ। ਖੂਬ ਸਾਰਾ ਪਰਫਿਊਮ ਲਾਉਣਾ, ਇਤਰ ਲਗਾਉਣਾ ਤੇ ਸੂਰਜ ਦਾ ਜੋ ਨਕਸ਼ਤਰ ਹੈ ਉਸ ਨੂੰ ਸ਼ੁਭ ਕਰਨ ਦੇ ਲਈ ਸਵੇਰੇ ਸੂਰਜ ਦੇ ਦਰਸ਼ਨ ਵੀ ਕਰ ਲੈਣੇ ਜ਼ਰੂਰੀ ਨੇ ਤਾਂ ਕਿ ਇਨਕਮ ਕਿਸੇ ਤਰ੍ਹਾਂ ਦੀ ਨਾ ਫਲੇ, ਆਪਣੇ ਮੋਢਿਆਂ ਦੇ ਦਮ ਤੇ ਆਪਣੀ ਐਨਰਜੀ ਵੀ ਸ਼ੁਭ ਰਵੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਗੁਰੂ ਪੂਰਨਿਮਾ ਤੇ ਮੰਗਲ ਬ੍ਰਹਸਪਤ ਸੱਤਵੇਂ ਸਥਾਨ ਵਿੱਚ ਚੱਲ ਰਿਹਾ, ਬਹੁਤ ਹੀ ਅੱਛਾ ਹੈ। ਤੁਹਾਡੇ ਲਗਨ ਦੇ ਮਾਲਕ ਦੇ ਨਾਲ ਗੁਰੂ ਹੈ। ਸਵੇਰ ਤੋਂ ਹੀ ਆਪਣੀ ਮਾਂ ਦੇ ਪੈਰੀਂ ਹੱਥ ਲਗਾਓ। ਮੰਨ ਲਓ ਗੁਰੂ ਹੈ ਤੇ ਜਾਂ ਕਿਸੇ ਨੂੰ ਵੀ ਮੰਨਦੇ ਹੋ, ਜਿੱਦਾਂ ਬਾਬੇ ਨਾਨਕ ਨੂੰ ਮੰਨਦੇ ਹੋ ਤੁਸੀਂ, ਸ਼ਿਵ ਭੋਲੇਨਾਥ ਨੂੰ ਮੰਨਦੇ ਹੋ, ਕ੍ਰਿਸ਼ਨ ਜੀ ਨੂੰ ਮੰਨਦੇ ਹੋ, ਕਿਸੇ ਨੂੰ ਵੀ ਮੰਨਦੇ ਹੋ, ਕੌਣ ਹੈ ਉਹਨਾਂ ਤੋਂ ਉੱਤੇ? ਕੋਈ ਵੀ ਨਹੀਂ ਹੈ। ਬਸ ਸਾਡੀ ਜੋ ਐਨਰਜੀ ਹੈ ਉਹ ਸ਼ੁਭ ਹੈ, ਸਾਡਾ ਵਿਸ਼ਵਾਸ ਜੋ ਹੈ ਉਹ ਸ਼ੁਭ ਹੈ। ਉਸ ਨੂੰ ਮੱਥਾ ਟੇਕੋ, ਭਾਈ ਤੇਰਾ ਹੀ ਹੈ ਸਾਰਾ ਕੁਛ, ਤੇਰਾ ਆਸ਼ੀਰਵਾਦ ਹੈ ਤੇ ਸਾਨੂੰ ਕਿਹਦਾ ਡਰ ਹੈ। ਇਹ ਕਹਿ ਕੇ ਤੁਸੀਂ ਦਿਨ ਦੀ ਸ਼ੁਰੂਆਤ ਤੇ ਪੀਲੇ ਰੰਗ ਦਾ ਕੱਪੜਾ ਪਾਉਣਾ ਤੁਸੀਂ ਅੱਜ ਤੇ ਹਲਦੀ ਲੰਗਰ 'ਚ ਦੇ ਦੇਣੀ ਹੈ। ਬ੍ਰਹਿਸਪਤ ਤੇ ਮੰਗਲ ਸ਼ੁਭ ਫਲ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜੋ ਹੈ ਚੰਦਰ ਦੇ ਦਰਸ਼ਨ ਤੇ ਤੁਸੀਂ ਕਰਨੇ ਹੀ ਕਰਨੇ ਆ। ਨਾਲ ਹੀ ਤੁਸੀਂ ਦੁੱਧ, ਚੀਨੀ ਜੋ ਹੈ ਉਹ ਉਸ ਦਾ ਸੇਵਨ, ਯਾਨੀ ਖੀਰ ਬਣਾ ਕੇ ਵੀ ਬੱਚਿਆਂ ਨੂੰ ਦੇ ਸਕਦੇ ਹੋ ਤੇ ਉਸ ਦਾ ਸੇਵਨ ਆਪ ਵੀ ਕਰ ਸਕਦੇ ਹੋ, ਜਲ ਪ੍ਰਵਾਹ ਵੀ ਕਰ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਧਨ ਸਥਾਨ ਵਿੱਚ ਚੰਦਰਮਾ ਹੈ, ਗੁਰੂ ਤੁਹਾਡੇ ਲਗਨ ਦਾ ਮਾਲਕ ਹੈ, ਸੋਚ ਸਥਾਨ ਵਿੱਚ ਬਿਰਾਜਮਾਨ ਹੈ। ਪੰਜ ਪੀਲੇ ਫੁੱਲ ਆਪਣੇ ਇਸ਼ਟ ਨੂੰ ਜਾਂ ਚੱਲਦੇ ਪਾਣੀ ਚ ਵਹਾ ਦਿਓ। ਚੰਦਰ ਪਾਣੀ ਦਾ ਕਾਰਕ ਹੈ, ਮੰਗਲ ਬ੍ਰਹਿਸਪਤ ਸੌਰੀ ਚੰਦਰ ਬ੍ਰਹਿਸਪਤ ਇਕੱਠੇ ਹੋ ਜਾਂਦੇ ਆ। ਉਸ ਤੋਂ ਵੀ ਜ਼ਰੂਰੀ ਹੈ ਚੰਦਰ ਨੂੰ ਸ਼ੁਭ ਕਰਨ ਦੇ ਲਈ ਕੇਸਰ, ਕੇਸਰ ਪਾ ਕੇ ਪੀਓ ਤੁਸੀਂ ਦੁੱਧ ਦੇ ਵਿੱਚ, ਹਲਕਾ ਜਿਹਾ ਕੇਸਰ ਪਾ ਕੇ ਦਿਨ ਦੇ ਟਾਈਮ ਹੀ ਪੀ ਲੈਣਾ, ਸ਼ਾਮ ਤੋਂ ਪਹਿਲਾਂ ਪਹਿਲਾਂ। ਤੁਹਾਨੂੰ ਪਤਾ ਹੀ ਹੈ ਕਿ ਜੋ ਪੂਰਨਮਾਸ਼ੀ ਦਾ ਪੱਖ ਹੈ ਉਹ ਤਕਰੀਬਨ ਅੱਜ ਸ਼ਾਮ ਨੂੰ ਪੰਜ ਵੱਜ ਕੇ ਸੰਤਾਲੀ ਮਿੰਟ ਤੱਕ ਰਹੇਗਾ। ਪਰ ਸ਼ਾਮ ਨੂੰ ਪੰਜ ਸ਼ਾਮ ਨੂੰ ਸੌਰੀ ਹਾਂ ਪੰਜ ਵੱਜ ਕੇ ਸੰਤਾਲੀ ਹੋਈ ਹੈ, ਨਹੀਂ ਤਿੰਨ ਵੱਜ ਕੇ ਸੰਤਾਲੀ ਮਿੰਟ ਤੱਕ ਹੈ, ਤਿੰਨ ਸੰਤਾਲੀ ਤੱਕ ਹੈ ਪੂਰਨਮਾਸ਼ੀ ਦਾ ਪੱਖ। ਤਾਂ ਉਦੋਂ ਤੱਕ ਤੁਸੀਂ ਹਾਂ ਤਿੰਨ ਸੰਤਾਲੀ ਉਦੋਂ ਤੱਕ ਪੀ ਲੈਣਾ ਕੇਸ ਦੁੱਧ 'ਚ ਕੇਸਰ ਪਾ ਕੇ, ਤਾਂ ਵਧੀਆ ਰਹੇਗਾ। ਭਾਵੇਂ ਚੰਦਰਮਾ ਪੂਰਨ ਤੌਰ 'ਤੇ ਰਾਤ ਨੂੰ ਪੂਰਾ ਦਿਖੇਗਾ, ਦਰਸ਼ਨ ਕਰਨੇ ਸ਼ੁਭ ਹੀ ਰਹਿੰਦੇ ਆ, ਪਰ ਜੋ ਤੁਸੀਂ ਉਪਾਅ ਕਰਨਾ ਉਹ ਤੁਸੀਂ ਤਿੰਨ ਸੰਤਾਲੀ ਜਾਣੀ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ।
ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਜੀ ਜੋ ਚੰਦਰ ਲਗਨ ਵਿੱਚ ਰਹੇਗਾ ਤੇ ਸਾਹਮਣੇ ਤੋਂ ਸੂਰਜ ਸ਼ੁੱਕਰ ਦੀ ਯੁਤੀ ਰਹੇਗੀ। ਬਹੁਤ ਹੀ ਅੱਛਾ ਯੋਗ ਹੈ, ਕਿਉਂਕਿ ਬ੍ਰਹਿਸਪਤ ਜੋ ਹੈ ਉਹ ਤੁਹਾਡੀ ਸੋਚ ਸਥਾਨ ਵਿੱਚ ਮੰਗਲ ਨਾਲ ਪੰਜਵੇਂ ਸਥਾਨ ਵਿੱਚ ਹੈ, ਤਾਂ ਹੀ ਵਧੀਆ ਹੀ ਆ, ਹਨਾ। ਤਾਂ ਚੰਦਰ ਲਗਨ 'ਚ ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਪਰਹੇਜ਼ ਨਾਲ ਧਿਆਨ ਕਰੋ ਤੇ ਮਾਂ ਦੇ ਪੈਰੀਂ ਹੱਥ ਲਗਾਓ, ਮਾਂ ਦੀ ਫੋਟੋ ਆਪਣੇ ਕਮਰੇ ਵਿੱਚ ਲਗਾ ਕੇ ਰੱਖੋ। ਭਾਵੇਂ ਮਦਰ ਤੁਹਾਡੇ ਆਪਣੇ ਘਰ 'ਚ ਹੀ ਰਹਿੰਦੇ ਆ, ਜੇ ਨਹੀਂ ਹੈਗੇ ਤਾਂ ਫੋਟੋ ਲਗਾਓ, ਨਹੀਂ ਤਾਂ ਤੁਸੀਂ ਆਪਣੀ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਸ਼ੁਰੂਆਤ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰਨਾ। ਚਾਂਦੀ ਦਾ ਬੂਰਾ ਥੋੜ੍ਹਾ ਜਿਹਾ ਲੈ ਕੇ ਅਗਰ ਤੁਸੀਂ ਅੱਜ ਜਲ ਪ੍ਰਵਾਹ ਕਰਦੇ ਹੋ, ਚਾਂਦੀ ਦੇ ਗਲਾਸ 'ਚ ਪਾਣੀ ਪੀਂਦੇ ਹੋ, ਤਾਂ ਲਗਨ 'ਚ ਬੈਠਾ ਚੰਦਰ ਪੂਰਾ ਪੂਰਨ ਫਲ ਦਿੰਦਾ ਤੇ ਬ੍ਰਹਿਸਪਤ ਦੀ ਐਨਰਜੀ ਵੀ ਸ਼ੁਭ ਕਰਦਾ। ਉਹ ਤੇ ਤੁਹਾਨੂੰ ਪਤਾ ਹੀ ਹੈ ਬ੍ਰਹਿਸਪਤ ਨੂੰ ਅਸੀਂ ਸ਼ੁਭ ਕਿੱਦਾਂ ਕਰਨਾ। ਰਾਤ ਨੂੰ ਤੁਸੀਂ ਪਾਣੀ ਸਿਰਹਾਣੇ ਰੱਖ ਕੇ ਤਕਰੀਬਨ ਗਿਆਰਾਂ ਦਿਨ ਲਗਾਤਾਰ ਪਿੱਪਲ ਦੀ ਜੜ੍ਹ 'ਤੇ ਪਾਓ, ਬਹੁਤ ਸ਼ੁਭ ਹੋ ਜਾਏਗਾ। ਬਰੋਟੇ ਦੀ ਜੜ੍ਹ 'ਤੇ ਪਾਓ, ਹੈ ਨਾ, ਬੋਹੜ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੀ ਜੜ੍ਹ 'ਤੇ ਪਾਓ, ਉਹ ਜੇ ਤਾਂ ਪਿੱਪਲ ਸ਼ਨੀ ਦਾ ਹੈ ਅਤੇ ਬਰੋਟਾ ਜੋ ਹੈ ਬ੍ਰਹਿਸਪਤ ਦਾ ਹੈ, ਤਾਂ ਸ਼ੁਭ ਫਲ ਮਿਲ ਜਾਏਗਾ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਖਰਚੇ ਵਧੇ ਹੋਣ, ਮਾਨਸਿਕ ਕਲਪਾਹਟ ਹੋਵੇ ਤਾਂ ਪੂਰਨਮਾਸ਼ੀ ਤੇ ਚੌਲ ਜੋ ਨੇ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਦਿਓ। ਕਿਸੇ ਵਿਆਹੁਤਾ ਔਰਤ ਜ਼ਰੂਰਤਮੰਦ ਨੂੰ ਚੌਲ ਦਾ ਦਾਨ ਕਰਨ ਤੇ ਜੋ ਚੰਦਰ ਦੀ ਐਨਰਜੀ ਹੈ ਉਹ ਸ਼ੁਭ ਮਿਲੇਗੀ। ਨਾਲ ਹੀ ਜੋ ਇੱਕ ਨਾਰੀਅਲ ਲੈਣਾ ਤੁਸੀਂ ਆਪਣੇ ਤੋਂ ਵਾਰਨਾ ਤੇ ਜਲ ਪ੍ਰਵਾਹ ਕਰ ਦੇਣਾ ਹੈ। ਕਿਸ ਟਾਈਮ ਤੇ? ਸ਼ਾਮ ਨੂੰ ਤਿੰਨ ਸੰਤਾਲੀ ਤੋਂ ਪਹਿਲਾਂ ਪਹਿਲਾਂ ਕਰ ਸਕਦੇ ਹੋ, ਯਾਨੀ ਕਿ ਤਿੰਨ ਕੁ ਵਜੇ ਕਰ ਦਿਓ, ਵਧੀਆ ਗੱਲ ਆ, ਹਨਾ। ਤਾਂ ਇਹ ਪੂਰਨਮਾਸ਼ੀ ਤੇ ਤੁਸੀਂ ਆਪਣੇ ਈਸ਼ਟ, ਆਪਣੇ ਗੁਰੂ ਤੇ ਮੱਥਾ ਟੇਕਣਾ ਹੈ ਤੇ ਕੇਲੇ ਲੈ ਕੇ ਧਾਰਮਿਕ ਸਥਾਨ ਤੇ ਚੜ੍ਹਾ ਦੇਣੇ ਆ, ਜੋ ਬ੍ਰਹਿਸਪਤ ਦੇ ਕਾਰਕ ਹੀ ਮੰਨੇ ਜਾਂਦੇ ਆ। ਪਾਈਸੇ ਯਾਨੀ ਮੀਨ ਰਾਸ਼ੀ ਵਾਲਿਆਂ ਨੇ ਗੁਰੂ ਪੂਰਨਿਮਾ ਤੇ ਖਾਸ ਕੀ ਕਰਨਾ? ਇਨਕਮ ਸਥਾਨ ਵਿੱਚ ਚੰਦਰ ਹੈ, ਭੋਲੇਨਾਥ ਦੇ ਮੰਦਰ ਜਾਂ ਭੈਰੋ ਮੰਦਰ ਜਾਂ ਭੋਲੇਨਾਥ ਯਾਨੀ ਕਿ ਸ਼ਿਵਜੀ ਮੰਦਰ ਜਾਂ ਭੈਰੋ ਮੰਦਰ ਜਾਂ ਗੁਰਦੁਆਰਾ ਸਾਹਿਬ ਕਿਸੇ ਲੰਗਰ ਵਿੱਚ ਗਿਆਰਾਂ ਦੁੱਧ ਦੇ ਪੈਕਟ ਦੇਣ ਤੇ ਗਿਆਰ੍ਹਵੇਂ ਚੰਦਰ ਦਾ ਸ਼ੁਭ ਫਲ ਮਿਲੇਗਾ ਤੇ ਨਾਲ ਹਲਦੀ ਦਾਨ ਦਾਨ ਕਰਨਗੇ, ਚੰਦਰ ਬ੍ਰਹਿਸਪਤ ਦਾ ਸ਼ੁਭ ਫਲ ਮਿਲੇਗਾ, ਰਸਤੇ ਵੀ ਸਹੀ ਹੋ ਜਾਣਗੇ, ਬ੍ਰਹਿਸਪਤ ਦਾ ਵੀ ਤੇ ਗੁਰੂ ਪੂਰਨਿਮਾ ਦਾ ਵੀ ਤੁਹਾਨੂੰ ਆਸ਼ੀਰਵਾਦ ਮਿਲ ਜਾਏਗਾ। ਤੇ ਉਸ ਤੋਂ ਵੀ ਜ਼ਰੂਰੀ ਹੈ ਕਿਸੇ ਆਲੇ ਦੁਆਲੇ ਕਿਸੇ ਜ਼ਰੂਰਤਮੰਦ ਨੂੰ ਮਦਦ ਕਰਨਾ ਜਾਂ ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਪਾਉਣ ਨਾਲ ਵੀ ਜੋ ਬ੍ਰਹਿਸਪਤ ਹੈ ਤੁਹਾਡੇ ਤੀਸਰੇ ਸਥਾਨ ਵਿੱਚ ਸ਼ੁਭ ਫਲ ਦਿੰਦਾ ਹੈ। ਠੀਕ ਹੈ ਜੀ, ਇਹ ਸੀ ਗੁਰੂ ਪੂਰਨਿਮਾ ਤੇ ਖਾਸ ਅੱਜ ਤੁਹਾਨੂੰ ਦੱਸਿਆ ਪੂਰਨਮਾਸ਼ੀ ਤੇ ਕਿ ਕਿੱਦਾਂ ਕੀ ਕਰਨਾ ਤੇ ਕੀ ਨਹੀਂ ਕਰਨਾ। ਸਾਰੀਆਂ ਰਾਸ਼ੀਆਂ ਵਾਲਿਆਂ ਨੇ ਸਾਰੀਆਂ ਰਾਸ਼ੀਆਂ ਵਾਲਿਆਂ ਨੇ ਅੱਜ ਗੁਰੂ ਪੂਰਨਿਮਾ ਤੇ ਕੀ ਕਰਨਾ ਹੈ? ਪੀਲੇ ਫੁੱਲ ਲੈਣੇ ਆ, ਹਲਦੀ ਲੈਣੀ ਹੈ, ਸੁਪਾਰੀ ਲੈਣੀ ਹੈ, ਪੀਲੇ ਫੁੱਲ, ਹਲਦੀ, ਸੁਪਾਰੀ ਤੇ ਕੇਸਰ ਥੋੜ੍ਹਾ ਜਿਹਾ, ਪੀਲੀ ਚਨੇ ਦੀ ਦਾਲ ਲੈਣੀ ਹੈ ਥੋੜ੍ਹੀ ਜਿਹੀ। ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਪੀਲੇ ਫੁੱਲ, ਹਲਦੀ, ਸੁਪਾਰੀ ਤੇ ਪੀਲੀ ਦਾਲ, ਹੈ ਨਾ, ਇਹ ਸਾਰੀਆਂ ਚੀਜ਼ਾਂ ਲੈ ਕੇ, ਹਲਦੀ ਵੀ ਨਾਲ, ਪੀਲੇ ਫੁੱਲ ਵੀ ਨਾਲ ਲੈ ਕੇ, ਜਾਣੀ ਪੰਜ ਜਦੋਂ ਚੀਜ਼ਾਂ ਹੋ ਜਾਣ ਤਾਂ ਇਹਨਾਂ ਨੂੰ ਤੁਸੀਂ ਇੱਕ ਪੋਟਲੀ ਬਣਾ ਕੇ ਪੀਲੇ ਕੱਪੜੇ ਦੇ ਵਿੱਚ ਚਾਹੇ ਜਲ ਪ੍ਰਵਾਹ ਕਰ ਦਿਓ ਤੇ ਚਾਹੇ ਆਪਣੇ ਧਾਰਮਿਕ ਸਥਾਨ 'ਤੇ ਰੱਖ ਆਓ। ਇਹਦੇ ਨਾਲ ਕੀ ਹੋਏਗਾ? ਬ੍ਰਹਿਸਪਤ ਦੀ ਪੋਟਲੀ ਕਹਿੰਦੇ ਆ ਇਹਨੂੰ, ਹਰ ਚੀਜ਼ ਸਹੀ ਹੋ ਜਾਂਦੀ ਆ ਤੇ ਬ੍ਰਹਿਸਪਤ ਸ਼ੁਭ ਫਲ ਦਿੰਦਾ ਤੇ ਗੁਰੂ ਮਤਲਬ ਗੁਰੂ ਮਤਲਬ ਤੁਹਾਨੂੰ ਪਤਾ ਹੀ ਹੈ, ਗੁਣ ਦੇਣਾ। ਅਤੇ ਤੁਸੀਂ ਜਦੋਂ ਇਹ ਐਨਰਜੀ ਕੁਦਰਤ ਨੂੰ ਜਾਣੀ ਚੱਲਦੇ ਪਾਣੀ ਵਿੱਚ ਕਰਦੇ ਹੋ ਤਾਂ ਬ੍ਰਹਿਸਪਤ ਚੰਦਰ ਇਕੱਠੇ ਹੋ ਜਾਂਦੇ ਆ ਅਤੇ ਵਧੀਆ ਫਲ ਮਿਲੇਗਾ। ਸਮਾਂ ਇਜਾਜ਼ਤ ਦਾ ਆਪ ਸਭ ਦਾ। ਇਹ ਗੁਰੂ ਪੂਰਨਿਮਾ, ਗੁਰੂ ਤੁਹਾਡੇ 'ਤੇ ਤੁਹਾਡੀ ਕਿਰਪਾ ਆਸ਼ੀਰਵਾਦ ਬਣਾ ਕੇ ਰੱਖਣ ਅਤੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਤੁਹਾਨੂੰ ਮਿਲਦਾ ਰਹੇ। ਤੁਹਾਡੇ ਵਿਸ਼ਵਾਸ ਮੁਤਾਬਕ ਹਰ ਚੀਜ਼ ਹੁੰਦੀ ਹੈ, ਬਿਲਕੁਲ ਵਿਸ਼ਵਾਸ ਕਰਕੇ ਤਾਂ ਦੇਖੋ, ਹਰ ਚੀਜ਼ ਹੁੰਦੀ ਹੈ। ਸਤਿ ਸ਼੍ਰੀ ਅਕਾਲ।